ਤਰੀਕ ਹੈਗੀ ਹੈ 24 ਅਪ੍ਰੈਲ 2025। ਜਿਹੜੀ ਸਵੇਰ ਦੀ ਸੈਰ ਸੀ, ਉਹ ਆਪਣੀ ਚੱਲ ਰਹੀ ਹੈ। ਆਪਾਂ ਹੁਣ ਵਗ ਗਏ ਹਾਂ ਦਲੀ ਵਾਲੀ ਦੀ ਹੱਦ ਤੇ, ਤੇ ਜਿਹੜੀਆਂ ਕਣਕਾਂ ਨੇ ਲਗਭਗ ਉਹ ਸਾਰੀਆਂ ਕੱਟੀਆਂ ਗਈਆਂ ਨੇ ਤੇ ਤੂੜੀਆਂ ਦਾ ਹੈ ਪੂਰਾ ਜ਼ੋਰ। ਸੀਜ਼ਨ ਹੈ, ਆਫ ਹੋਣ ਦੇ ਨੇੜੇ ਹੈ ਤੇ ਕਣਕਾਂ ਲੋਕਾਂ ਨੇ ਕੱਟ ਕੇ ਮੰਡੀ ਦੇ ਵਿੱਚ ਭੇਜ ਦਿੱਤੀਆਂ ਨੇ। ਤੇ ਕੁਛ ਲੋਕਾਂ ਨੇ, ਜਿਹਦੇ ਜ਼ਿਆਦਾ ਰਸ਼ ਸੀ ਤਾਂ ਕੁਛ ਨੇ, 20% ਲੋਕਾਂ ਨੇ ਘਰੇ ਕਣਕ ਲਾਹ ਲਈ ਹੈ ਤੇ ਬਾਕੀ ਮੰਡੀ ਦੇ ਵਿੱਚ ਕਣਕ ਤੁਲ ਰਹੀ ਹੈ। ਪੂਰਾ ਰਸ਼ ਹੈ ਕਣਕ ਤੁਲਾਈ ਦਾ। ਕੱਲ੍ਹ ਵੀਡੀਓ ਪਾਈ ਸੀ ਆਪਾਂ ਵੀ ਬਹਿਣੀਵਾਲ ਮੰਡੀ ਦੇ ਵਿੱਚ ਜਿਹੜੇ ਆਪਣੇ ਰਿਸ਼ਤੇਦਾਰ ਭਾਜੀ ਬਣੇ ਨੇ ਸਰਪੰਚ ਬੱਗੀ ਜੀ, ਉਹਨਾਂ ਨੇ ਮੰਡੀ ਚੈੱਕ ਕੀਤੀ ਸੀ ਤੇ ਉੱਥੇ ਹੋ ਰਹੀ ਸੀ ਵੱਧ ਤੁਲਾਈ ਕਣਕ ਦੀ। ਜਿੱਥੇ ਵੀ ਚੈਕਿੰਗ ਹੋ ਰਹੀ ਹੈ, ਕਿਸਾਨ ਯੂਨੀਅਨ ਵੱਲੋਂ ਹੋ ਰਹੀ ਹੈ, ਸਰਪੰਚਾਂ ਵੱਲੋਂ ਹੋ ਰਹੀ ਹੈ, ਉੱਥੇ ਹਰੇਕ ਥਾਂ ਤੁਲਾਈ ਆੜ੍ਹਤੀਆਂ ਵੱਲੋਂ ਵੱਧ ਕੀਤੀ ਜਾ ਰਹੀ ਹੈ। ਬਹੁਤ ਵੱਡਾ ਮੈਟਰ ਹੈ, ਕਿਸਾਨੀ ਦੀ ਲੁੱਟ ਹੈ, ਜ਼ਿਮੀਂਦਾਰਾ ਪਹਿਲਾਂ ਹੀ ਖਤਮ ਹੈ। ਤੇ ਮਿੱਤਰੋ, ਸੋਚਣ ਵਾਲੀਆਂ ਗੱਲਾਂ ਨੇ ਵੀ ਜ਼ਿਮੀਂਦਾਰ ਨੂੰ ਹਰੇਕ ਪੱਖ ਤੋਂ ਖਾਧਾ ਜਾ ਰਿਹਾ ਹੈ। ਜਿਹੜਾ ਜ਼ਿਮੀਂਦਾਰ ਹੈ, ਉਹ ਹਰੇਕ ਪੱਖ ਤੋਂ ਡਾਊਨ ਹੁੰਦਾ ਜਾ ਰਿਹਾ, ਕਿਉਂਕਿ ਉਹਨੂੰ ਖਾਣ ਵਾਲੇ ਬੜੇ ਨੇ। ਆੜ੍ਹਤੀਆ ਖਾ ਰਿਹਾ ਹੈ, ਰੇਹਾਂ ਸਪਰੇਹਾਂ ਵਾਲੇ ਖਾ ਰਹੇ ਹੈ, ਵਿਆਜ ਦੀਆਂ ਦਰਾਂ ਵਧ ਗਈਆਂ ਨੇ ਤੇ ਜ਼ਿਮੀਂਦਾਰਾ ਡਾਊਨ ਦੇ ਵੱਲ ਜਾ ਰਿਹਾ ਹੈ। ਮਹਿੰਗਾਈ ਦੀ ਮਾਰ ਹੈ, ਰੇਹਾਂ ਸਪਰੇਹਾਂ ਮਹਿੰਗੀਆਂ ਨੇ। ਮਿੱਤਰੋ, ਕੀ ਕੀ ਗੱਲਾਂ ਕਰੀਏ ਕਿ ਸਾਰੀਆਂ ਮਾਰਾਂ ਹੀ ਜ਼ਿਮੀਂਦਾਰ ਨੂੰ ਪੈ ਰਹੀਆਂ ਨੇ। ਇਸ ਵਾਰੀ ਚਲੋ ਪ੍ਰਮਾਤਮਾ ਨੇ ਬਾਂਹ ਫੜੀ ਹੈ, ਕਣਕ ਦਾ ਝਾੜ ਵਧੀਆ ਹੋਇਆ, ਕੁਛ ਨਾ ਕੁਛ ਕਿਸਾਨੀ ਨੂੰ ਰਾਹਤ ਮਿਲੇਗੀ। ਕਿਸਾਨੀ ਨੂੰ ਇੱਕ ਚੀਜ਼ ਰਾਹਤ ਮਿਲਾ ਸਕਦੀ ਹੈ, ਜੇਕਰ ਫਸਲਾਂ ਦਾ ਝਾੜ ਵਧੀਆ ਹੋਵੇ, ਪਰਮਾਤਮਾ ਦੀ ਕਿਰਪਾ ਰਹੇ ਤੇ ਝਾੜ ਵਧੀਆ ਹੋਵੇ। ਪਰ ਫਿਰ ਵੀ ਇੱਕ ਨਮੋਸ਼ੀ ਵਾਲੀ ਗੱਲ ਫਿਰ ਵਿੱਚ ਆਉਂਦੀ ਹੈ ਵੀ ਇਸ ਵਾਰੀ ਨੁਕਸਾਨ ਗੜੇਮਾਰੀ ਦਾ ਤੇ ਕਣਕਾਂ ਨੂੰ ਅੱਗ ਲੱਗਣ ਨਾਲ ਬੜੇ ਪਿੰਡਾਂ 'ਚ ਨੁਕਸਾਨ ਹੋਇਆ ਹੈ। ਕੱਲ੍ਹ ਮੇਰੇ ਪਿੰਡ ਤਲਵੰਡੀ ਜਗਲੀਆ ਵੀ ਅੱਗ ਲੱਗੀ ਹੈ, ਬਾਈ ਗੁਰਜੀਤ ਮਾਸਟਰ ਦੇ ਘਰ ਦੇ ਕੋਲ। ਚਲੋ ਇਹਨਾਂ ਨੇ ਹਿੰਮਤ ਕਰੀ ਗੁਰਜੀਤ ਹੋਰਿਆਂ ਨੇ ਤੇ ਅੱਗ ਨੂੰ ਕੰਟਰੋਲ ਕਰ ਲਿਆ। ਅੱਗ ਨਾਲ ਬੜਾ ਨੁਕਸਾਨ ਹੋਇਆ ਹੈ। ਚਲੋ ਕਣਕਾਂ ਵੱਢੀਆਂ ਗਈਆਂ ਨੇ, ਨੁਕਸਾਨ ਖੈਰ ਹੁਣ ਕਣਕ ਤਾਂ ਲਗਭਗ ਵੱਢ ਕੇ ਮੰਡੀਆਂ 'ਚ ਵਗ ਗਈ ਹੈ। ਤੇ ਅੱਗ ਨਾਲ ਬੜਾ ਨੁਕਸਾਨ ਹੋਇਆ ਤੇ ਗੜੇਮਾਰੀ ਨੇ ਵੀ ਇਸ ਵਾਰੀ ਹਰੇਕ ਬੰਦਾ ਕਹਿ ਰਿਹਾ, ਹਰੇਕ ਬੰਦੇ ਦੀ ਇਹੀ ਜ਼ੁਬਾਨ ਤੇ ਗੱਲ ਹੈ ਵੀ ਇਸ ਵਾਰੀ ਅਨਾਜ ਤੇ ਬਹੁਤ ਜ਼ਿਆਦਾ ਭਾਰ ਸੀਗਾ। ਮਿੱਤਰੋ, ਇੱਥੇ ਵੀ ਕੋਈ ਨਾ ਕੋਈ ਕਾਰਨ ਛੁਪੇ ਹੋਏ ਨੇ ਵੀ ਅਨਾਜ ਦੇ ਉੱਤੇ ਭਾਰ ਇੰਨਾ ਕਿਉਂ ਹੈ।
ਕਿਉਂਕਿ ਅਨਾਜ ਦੇ ਉੱਤੇ ਇੰਨਾ ਭਾਰ ਹੋਣ ਦੇ ਕਾਰਨ ਕੁਛ ਤਾਂ ਦੁਨੀਆ 'ਤੇ ਪਾਪ ਵੀ ਬਹੁਤ ਜ਼ਿਆਦਾ ਹੋ ਰਿਹਾ ਹੈ। ਅੱਜ ਕੋਈ ਵੀ ਆਦਮੀ ਪਰਮਾਤਮਾ ਦਾ ਨਾਮ ਨਹੀਂ ਲੈ ਰਿਹਾ, ਹਰੇਕ ਆਪੋ ਆਪਦੀ ਦੌੜ ਦੇ ਵਿੱਚ ਭੱਜਿਆ ਹੋਇਆ ਹੈ। ਨਾ ਜੀ ਨਾ ਬਣ ਰਿਹਾ ਕੁਛ, ਦੌੜ ਹਰੇਕ ਨੂੰ ਆ ਪੈਸੇ ਦੀ, ਹਰੇਕ ਲਾਲਚ ਉੱਡ ਰਿਹਾ ਹੈ, ਰਿਸ਼ਤੇ ਨਾਤਿਆਂ ਨੂੰ ਖਤਮ ਕਰ ਰਿਹਾ ਹੈ। ਕੋਈ ਰਿਸ਼ਤੇਦਾਰੀ ਹੁਣ ਕਿਸੇ ਦੀ ਕਿਸੇ ਨਾਲ, ਹਰੇਕ ਪੈਸੇ ਪਿੱਛੇ ਭੱਜਿਆ ਫਿਰਦਾ ਹੈ। ਪਰ ਪੈਸਾ ਨਾ ਹੀ ਕਿਤੋਂ ਲੋਕਾਂ ਨੂੰ ਬਣ ਰਿਹਾ, ਕਿਉਂਕਿ ਮਹਿੰਗਾਈ ਹੈ, ਇਕੱਲੀ ਦੌੜ ਹੈ ਬਸ, ਉਹਨਾਂ ਦੇ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਦੌੜ ਹੈ, ਮਹਿੰਗਾਈ ਤੇ ਮਾਰ ਬਚਣ ਦੀ ਦੌੜ ਹੈ। ਤੇ ਮਿੱਤਰੋ, ਰਿਸ਼ਤੇ ਨਾਤਿਆਂ ਨੂੰ ਲੋਕ ਪੈਸੇ ਦੀ ਦੌੜ ਦੇ ਵਿੱਚ ਕਰ ਰਹੇ ਨੇ ਖਤਮ। ਕਣਕਾਂ ਲਗਭਗ ਸਾਰੀਆਂ ਵੱਢੀਆਂ ਗਈਆਂ ਨੇ। ਇੱਧਰਲੀ ਸਾਈਡ ਹੈ ਰੇਲਵੇ ਟਰੈਕ, ਅੱਗੇ ਦਲੀ ਵਾਲੀ ਪਿੰਡ। ਅਨਾਜ ਤੇ ਬੜਾ ਭਾਰ ਹੈ। ਅਨਾਜ ਤੇ ਭਾਰ ਦੇ ਕਈ ਕਾਰਨ ਨੇ। ਇੱਕ ਤਾਂ ਪਾਪ ਜ਼ਿਆਦਾ ਹੋ ਰਿਹਾ ਹੈ ਤੇ ਇੱਕ ਥੋੜ੍ਹੀ ਜਿਹੀ ਬੇਗੌਰੀ ਹੋ ਰਹੀ ਹੈ ਵੀ ਕੁਛ ਪਿੰਡਾਂ ਨੇ ਮਤੇ ਪਾਏ ਨੇ ਵੀ ਜਿੰਨਾ ਚਿਰ ਕਣਕ ਪੂਰੀ ਕਟਾਈ ਨਹੀਂ ਹੋਵੇਗੀ, ਓਨਾ ਚਿਰ ਤੂੜੀ ਵਾਲੀਆਂ ਮਸ਼ੀਨਾਂ ਨਹੀਂ ਚੱਲਣਗੀਆਂ, ਕਿਉਂਕਿ ਤੂੜੀ ਵਾਲੀਆਂ ਮਸ਼ੀਨਾਂ ਦੇ ਵਿੱਚੋਂ 80% ਅੱਗ ਲਾ ਰਹੀ ਹੈ, ਅੱਗ ਲੱਗ ਰਹੀ ਹੈ, 20% ਅੱਗ ਜਿਹੜੀ ਲੱਗ ਰਹੀ ਹੈ ਉਹ